ਹੁਣ ਅਸੀਂ ਇੱਕ ਨਵੇਂ ਸਕੂਲ ਦੀ ਡਰੈਸ ਵੀ ਸ਼ੁਰੂ ਕੀਤੀ ਹੈ, ਜੋ ਕਿ ਮੋਹਾਲੀ ਤੋਂ ਮਿਲਦੀ ਹੈ ਜਾਂ ਚੰਡੀਗੜ੍ਹ ਤੋਂ ਮਿਲਦੀ ਹੈ ਜਾਂ ਫਿਰ ਕਿਤੇ ਹੋਰ ਪਾਸੇ ਤੋਂ ਮਿਲਦੀ ਹੈ। ਸਾਡਾ ਰੇਟ ਉਹਨਾਂ ਦੁਕਾਨਾਂ ਨਾਲੋਂ ਘੱਟੋ ਘੱਟ ਅੱਧੋ ਅੱਧ ਦਾ ਵੀ ਫਰਕ ਹੈ। ਪਹਿਲਾਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਂਦੇ ਆ, ਉਹ ਰਿਕਾਰਡਿੰਗ ਜ਼ਰੂਰ ਸੁਣਿਓ ਕਿ ਜਿਹੜੇ ਸਕੂਲ ਵੱਲੋਂ ਤਿੰਨ ਦੁਕਾਨਾਂ ਦਾ ਵੇਰਵਾ ਦਿੱਤਾ ਗਿਆ ਹੈ, ਉਹਨਾਂ ਚੋਂ ਇਹ ਦੋ ਦੁਕਾਨਾਂ ਕਿਸ ਦੀਆਂ ਹੈ ਅਤੇ ਦੋ ਦੁਕਾਨਾਂ ਇੱਕੋ ਭਰਾ ਦੀਆਂ, ਜਿਨ੍ਹਾਂ ਵਿੱਚੋਂ ਇੱਕ ਦੁਕਾਨ ਤੇ ਡਰੈਸ ਮਿਲਦੀ ਹੈ ਤੇ ਦੂਸਰਾ ਡਰੈਸ ਇਹ ਸਕੂਲ ਦੀ ਵੇਚਦਾ ਹੀ ਨਹੀਂ ਹੈ।
ਹੈਲੋ।
ਹਾਂਜੀ ਸਰ, ਨਮਸਕਾਰ ਜੀ।
नमस्कार जी।
ਸਰ, ਬਰੁਕਫੀਲਡ ਸਕੂਲ 'ਚੋਂ ਤੁਹਾਡਾ ਨੰਬਰ ਮਿਲਿਆ ਸੀਗਾ ਅਤੇ ਆਪਣੇ ਕੋਲ ਸ਼ਰਟਾਂ ਚਾਹੀਦੀਆਂ ਸੀਗੀਆਂ ਬਰੁਕਫੀਲਡ ਸਕੂਲ ਦੀਆਂ, ਮਿਲ ਜਾਏਗੀ ਜੀ ਮੋਹਾਲੀ?
एक नंबर नोट करो सर। ये ऑफिस का नंबर है, मैं दुकान का नंबर देता हूँ आपको।
ਨੰਬਰ ਇਹ ਮੋਹਾਲੀ ਕਾ ਹੀ ਹੈ ਸਰ?
हैं?
ਮੋਹਾਲੀ ਕਾ ਨੰਬਰ ਹੀ ਹੈ ਜੀ?
नहीं, चंडीगढ़ का नंबर है।
ਅਤੇ ਇਹ ਡਰੈਸ ਉਸਦੇ ਭਰਾ ਦੇ ਕੋਲ ਹੀ, ਜੋ ਕਿ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਹੈ, ਉੱਥੇ ਹੀ ਮਿਲਦੀ ਹੈ। ਸਕੂਲ ਦੇ ਤਿੰਨ ਨੰਬਰ ਪਾਏ ਹੋਏ ਆ ਵੀ ਇੱਥੋਂ ਲੈ ਕੇ ਆਣੀ ਹੈ। ਉੱਥੇ ਵੀਹ ਨੰਬਰ ਇਹ ਟੀ-ਸ਼ਰਟ ਚਾਰ ਸੌ ਤੀਹ ਰੁਪਏ ਦੀ ਅ, ਦੇਈ ਜਾਂਦੀ ਹੈ। ਤੁਸੀਂ ਜਿਹੜੇ ਸਕੂਲ ਨੇ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਚਾਹੇ ਫੋਨ ਕਰਕੇ ਅ, ਰੇਟ ਪਤਾ ਕਰ ਲਓ, ਚਾਹੇ ਖੁਦ ਖਰੀਦ ਕੇ ਲਿਆ ਕੇ, ਚਾਹੇ ਉੱਥੇ ਜਾ ਕੇ ਕਨਫਰਮੇਸ਼ਨ ਲੈ ਲਓ ਵੀ ਵੀਹ ਨੰਬਰ ਟੀ-ਸ਼ਰਟ ਕਿੰਨੇ ਦੀ ਹੈ। ਤੇ ਉੱਥੇ ਵੀਹ ਨੰਬਰ ਟੀ-ਸ਼ਰਟ ਚਾਰ ਸੌ ਤੀਹ ਰੁਪਏ ਦੀ ਮਿਲਦੀ ਹੈ ਤੇ ਅਸੀਂ ਤੁਹਾਨੂੰ ਕੁਰਾਲੀ ਦੇ ਵਿੱਚ ਟੀ-ਸ਼ਰਟ ਤੁਹਾਨੂੰ ਅਸੀਂ ਦਵਾਂਗੇ ਕੇਵਲ ਤੋਂ ਕੇਵਲ ਦੋ ਸੌ ਸੱਤਰ ਰੁਪਏ ਦੀ। ਤੇ ਸਕੂਲ ਭੇਜਦਾ ਹੈ, ਉੱਥੇ ਇਹ ਵਾਲੀ ਜਿਹੜੀ ਬਰੁਕਫੀਲਡ ਦਾ ਲੋਗੋ ਲੱਗਿਆ ਹੋਇਆ, ਗ੍ਰੇ ਕੋਟੀ ਨਵੀਂ ਲੱਗੀ ਹੈ, ਉੱਥੇ ਵੀਹ ਨੰਬਰ ਦੀ ਕੋਟੀ ਜਿਹੜੀ ਹੈ ਉਹ ਪੰਜ ਸੌ ਦਸ ਰੁਪਏ ਦੀ ਦਿੱਤੀ ਜਾਂਦੀ ਹੈ। ਪੰਜ ਸੌ ਦਸ ਰੁਪਏ ਦੀ ਡੈਫੋਡਿਲ ਦੀ ਜਿਹੜੀ ਵਧੀਆ ਕੋਟੀ ਹੈ ਪਿਓਰ, ਉਹੀ ਸੇਮ ਕੋਟੀ ਉਹਨਾਂ ਕੋਲ ਹੈ ਤੇ ਇਹੀ ਕੋਟੀ ਸਾਡੇ ਕੋਲ ਹੈ। ਸਾਡੇ ਕੋਲ ਵੀਹ ਨੰਬਰ ਕੋਟੀ ਜਿਹੜੀ ਹੈ ਅਸੀਂ ਤੁਹਾਨੂੰ ਉਹ ਤਿੰਨ ਸੌ ਰੁਪਏ ਦੀ ਦੇਣੀ ਹੈ, ਤਿੰਨ ਸੌ ਰੁਪਏ ਦੀ। ਇਹੀ ਕੋਟੀ ਜੇ ਤੁਸੀਂ ਚੌਂਤੀ ਨੰਬਰ ਦੀ ਉਸੀ ਦੁਕਾਨ ਤੋਂ ਜਿੱਥੋਂ ਸਕੂਲ ਆਪਣੇ ਨੰਬਰ ਜਿਹੜੇ ਆ ਬੋਰਡ ਤੇ ਲੱਗ- ਲਿਖੇ ਹੋਏ ਆ ਉਹਨਾਂ ਨੇ ਵੀ ਆਹ ਤਿੰਨ ਫੋਨ ਨੰਬਰ ਕਰੋ ਜਾਂ ਤਿੰਨ ਦੁਕਾਨਾਂ, ਜਿਹਦੇ ਵਿੱਚ ਇੱਕ ਚੰਡੀਗੜ੍ਹ ਦੀ, ਇੱਕ ਮੋਹਾਲੀ ਦੀ ਹੈ, ਇੱਕ ਸ਼ਾਇਦ ਕੁਰਾਲੀ ਦੀ ਹੈ, ਇਹਨਾਂ ਦੁਕਾਨਾਂ ਤੋਂ ਤੁਸੀਂ ਇਹ ਸਵੈਟਰ ਚੌਂਤੀ ਨੰਬਰ ਲੈਂਦੇ ਆ ਤਾਂ ਚੌਂਤੀ ਨੰਬਰ ਦਾ ਜਿਹੜਾ ਰੇਟ ਹੈ ਤੁਹਾਨੂੰ ਉਹ ਅੱਠ ਸੌ ਵੀਹ ਰੁਪਏ ਦੀ ਅ, ਚੌਂਤੀ ਨੰਬਰ ਦੀ ਕੋਟੀ ਮਿਲਣੀ ਹੈ। ਪਰ ਸਾਡੇ ਕੋਲ ਜਿਹੜੀ ਹੈ ਚੌਂਤੀ ਨੰਬਰ ਪੰਜ ਸੌ ਰੁਪਏ ਦੀ ਕੋਟੀ ਮਿਲਣੀ ਹੈ, ਤਿੰਨ ਸੌ ਵੀਹ ਰੁਪਏ ਦਾ ਤੁਹਾਡਾ ਅ, ਫਾਇਦਾ ਹੋਣਾ ਹੈ। ਪੰਜ ਸੌ ਦੀ ਸਾਡੇ ਕੋਲ ਇੱਕ ਕੋਟੀ ਮਿਲਣੀ ਹੈ ਤੇ ਉਹਨਾਂ ਕੋਲ ਇਹੀ ਚੌਂਤੀ ਨੰਬਰ ਕੋਟੀ ਅੱਠ ਸੌ ਵੀਹ ਰੁਪਏ ਦੀ ਮਿਲਣੀ ਹੈ। ਅ, ਤੇ ਟਰੈਕ ਸੂਟ ਵੀਹ ਨੰਬਰ ਉਹਨਾਂ ਦੇ ਕੋਲ ਲਗਭਗ ਤੇਰਾਂ ਸੌ ਸੱਠ ਰੁਪਏ ਦੇ ਕਰੀਬ ਰੇਟ ਹੈ। ਵੀਹ ਨੰਬਰ ਜੇ ਤੁਸੀਂ ਟਰੈਕ ਸੂਟ ਉਹਨਾਂ ਕੋਲ ਲੈ ਕੇ ਆਣਾ ਤਾਂ ਤੇਰਾਂ ਸੌ ਸੱਠ ਰੁਪਏ ਦੇ ਕਰੀਬ ਉਹ ਰੇਟ ਦਿੰਦੇ ਨੇ। ਤੇ ਅਸੀਂ ਸਮਾਰਟ ਸ਼ੋਪੀ ਵਾਲੇ ਕਿੰਨੇ ਦਾ ਰੇਟ ਦਈਏ? ਅਸੀਂ ਤੁਹਾਨੂੰ ਉਹ ਰੇਟ ਦਵਾਂਗੇ ਅੱਠ ਸੌ ਰੁਪਏ ਦਾ। ਮਤਲਬ ਬਲੇਜ਼ਰ ਦੀ ਗੱਲ ਕਰੀਏ ਤਾਂ ਬਲੇਜ਼ਰ ਜਿਹੜਾ ਛੱਤੀ ਨੰਬਰ ਦੇ ਕਰੀਬ ਬਲੇਜ਼ਰ ਹੈ, ਉੱਥੇ ਪੰਦਰਾਂ ਸੌ ਦੇ ਲਗਭਗ ਕਰੀਬ ਹੈ, ਪਰ ਇਹ ਬਲੇਜ਼ਰ ਅਸੀਂ ਤੁਹਾਨੂੰ ਕੁਰਾਲੀ ਦੇ ਵਿੱਚ ਹੀ ਨੌ ਸੌ ਤੋਂ ਲੈ ਕੇ ਸਾਢੇ ਨੌ ਸੌ, ਇਹਦੇ ਦਸ ਵੀ ਉੱਪਰ ਥੱਲੇ ਬਲੇਜ਼ਰ ਵੀ ਤੁਹਾਨੂੰ ਦੇਵਾਂਗੇ ਹੋਏ ਨੇ, ਜਿਨ੍ਹਾਂ ਦੇ ਵਿੱਚ ਦੋ ਭਰਾ ਇੱਕੋ ਨੇ, ਇੱਕ ਤਾਂ ਵਰਦੀ ਵੇਚਦਾ ਹੀ ਨਹੀਂ ਸਕੂਲ ਦੀ, ਰਿਕਾਰਡਿੰਗ ਮੈਂ ਤੁਹਾਨੂੰ ਸੁਣਾਈ ਹੈ। ਤੇ ਉੱਥੇ ਜਿਹੜੀ ਹੈ ਵੀਹ ਨੰਬਰ ਪੈਂਟ ਹੈ ਪੰਜ ਸੌ ਸੱਤਰ ਰੁਪਏ ਦੀ ਤੁਹਾਨੂੰ ਮਿਲਦੀ ਹੈ, ਪੰਜ ਸੌ ਸੱਤਰ ਰੁਪਏ ਦੀ। ਤੇ ਅਸੀਂ ਜਿਹੜੀ ਹੈ ਵੀਹ ਨੰਬਰ ਪੈਂਟ ਹੈ ਉਹ ਦੋ ਸੌ ਸੱਤਰ ਰੁਪਏ ਦੀ ਦਿੰਦੇ ਆ, ਤਿੰਨ ਸੌ ਰੁਪਏ ਸਸਤੀ। ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਮਿੱਤਰਾਂ ਨੂੰ, ਤੇ ਮੈਂ ਤੁਹਾਡਾ ਆਪਣਾ ARUN KURALI। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੀ ਜਿਹੜੀ ਦੁਕਾਨ ਹੈ ਉਹ ਸਕੂਲ ਡਰੈਸ ਦੀ ਦੁਕਾਨ ਹੈ ਤੇ ਅਸੀਂ ਜਿਹੜੀਆਂ ਡਰੈਸਾਂ ਹੈ ਉਹ ਕਾਫੀ ਸਸਤੇ ਰੇਟ ਤੇ ਵੇਚਦੇ ਹਨ। ਹੁਣ ਅਸੀਂ ਇੱਕ ਨਵੇਂ ਸਕੂਲ ਦੀ ਡਰੈਸ ਵੀ ਸ਼ੁਰੂ ਕੀਤੀ ਹੈ, ਜੋ ਕਿ ਮੋਹਾਲੀ ਤੋਂ ਮਿਲਦੀ ਹੈ ਜਾਂ ਚੰਡੀਗੜ੍ਹ ਤੋਂ ਮਿਲਦੀ ਹੈ ਜਾਂ ਫਿਰ ਕਿਤੇ ਹੋਰ ਪਾਸੇ ਤੋਂ ਮਿਲਦੀ ਹੈ। ਸਾਡਾ ਰੇਟ ਉਹਨਾਂ ਦੁਕਾਨਾਂ ਨਾਲੋਂ ਘੱਟੋ ਘੱਟ ਅੱਧੋ ਅੱਧ ਦਾ ਵੀ ਫਰਕ ਹੈ। ਸੇਮ ਕੁਆਲਿਟੀ ਹੈ, ਸੇਮ ਕੱਪੜਾ ਹੈ ਤੇ ਰੇਟ ਜਿਹੜਾ ਹੈ ਅੱਧੋ ਅੱਧ ਦਾ ਰੇਟ ਦਾ ਫਰਕ ਹੈ। ਪਹਿਲਾਂ ਤੁਹਾਨੂੰ ਇੱਕ ਰਿਕਾਰਡਿੰਗ ਸੁਣਾਉਂਦੇ ਆ, ਉਹ ਰਿਕਾਰਡਿੰਗ ਜ਼ਰੂਰ ਸੁਣਿਓ ਕਿ ਜਿਹੜੇ ਸਕੂਲ ਵੱਲੋਂ ਤਿੰਨ ਦੁਕਾਨਾਂ ਦਾ ਵੇਰਵਾ ਦਿੱਤਾ ਗਿਆ ਹੈ, ਉਹਨਾਂ ਚੋਂ ਇਹ ਦੋ ਦੁਕਾਨਾਂ ਕਿਸ ਦੀਆਂ ਹੈ ਅਤੇ ਦੋ ਦੁਕਾਨਾਂ ਇੱਕੋ ਭਰਾ ਦੀਆਂ, ਜਿਨ੍ਹਾਂ ਵਿੱਚੋਂ ਇੱਕ ਦੁਕਾਨ ਤੇ ਡਰੈਸ ਮਿਲਦੀ ਹੈ ਤੇ ਦੂਸਰਾ ਡਰੈਸ ਇਹ ਸਕੂਲ ਦੀ ਵੇਚਦਾ ਹੀ ਨਹੀਂ ਹੈ ਅਤੇ ਇਹ ਡਰੈਸ ਉਸਦੇ ਭਰਾ ਦੇ ਕੋਲ ਹੀ, ਜੋ ਕਿ ਚੰਡੀਗੜ੍ਹ ਦੇ ਸੈਕਟਰ ਸਤਾਰਾਂ ਦੇ ਵਿੱਚ ਹੈ, ਉੱਥੇ ਹੀ ਮਿਲਦੀ ਹੈ। ਇਹ ਰਿਕਾਰਡਿੰਗ ਸੁਣਨ ਤੋਂ ਬਾਅਦ ਕੁਝ ਲੋਕ ਇਹ ਵੀ ਪੁੱਛਦੇ ਆ ਕਿ ਕਿੰਨਾ ਕੁ ਰੇਟ ਦਾ ਫਰਕ ਹੈ, ਤੇ ਰੇਟ ਤੁਹਾਨੂੰ ਅਸੀਂ ਜ਼ਰੂਰ ਦੱਸਾਂਗੇ। ਜਿਵੇਂ ਕਿ ਇਹ ਬਰੁਕਫੀਲਡ ਸਕੂਲ ਦੀ ਡਰੈਸ ਹੈ, ਜੋ ਕਿ ਸਾਡੇ ਕੋਲ ਸ਼ਰਟ ਵੀ ਆ ਚੁੱਕੀ ਹੈ, ਸਾਡੇ ਕੋਲ ਇਹ ਜਿਹੜੀ ਸਵੈਟਰ ਵੀ ਆ ਚੁੱਕੀ ਹੈ ਤੇ ਨਾਲ ਹੀ ਜੋ ਟੀ-ਸ਼ਰਟ ਹੈ ਜਿਹੜੀ ਟਰੈਕ ਸੂਟ ਦੇ ਨਾਲ ਪੈਣੀ ਹੈ, ਇਹ ਵੀ ਆ ਚੁੱਕੀ ਹੈ। ਆ ਟਰੈਕ ਸੂਟ ਇਹਦੀ ਟੀ-ਸ਼ਰਟ ਦਾ ਜਿਹੜਾ ਰੇਟ ਹੈ, ਵੀਹ ਨੰਬਰ ਦਾ ਰੇਟ ਅ, ਜਿਹੜੀ ਦੁਕਾਨ ਤੇ ਇਹ ਸਕੂਲ ਦੇ ਤਿੰਨ ਨੰਬਰ ਪਾਏ ਹੋਏ ਆ ਵੀ ਇੱਥੋਂ ਲੈ ਕੇ ਆਣੀ ਹੈ, ਉੱਥੇ ਵੀਹ ਨੰਬਰ ਇਹ ਟੀ-ਸ਼ਰਟ ਚਾਰ ਸੌ ਤੀਹ ਰੁਪਏ ਦੀ ਅ, ਦੇਈ ਜਾਂਦੀ ਹੈ। ਤੁਸੀਂ ਜਿਹੜੇ ਸਕੂਲ ਨੇ ਨੰਬਰ ਦਿੱਤੇ ਹੋਏ ਆ, ਉਹਨਾਂ ਤੇ ਚਾਹੇ ਫੋਨ ਕਰਕੇ ਅ, ਰੇਟ ਪਤਾ ਕਰ ਲਓ, ਚਾਹੇ ਖੁਦ ਖਰੀਦ ਕੇ ਲਿਆ ਕੇ, ਚਾਹੇ ਉੱਥੇ ਜਾ ਕੇ ਕਨਫਰਮੇਸ਼ਨ ਲੈ ਲਓ ਵੀ ਵੀਹ ਨੰਬਰ ਟੀ-ਸ਼ਰਟ ਕਿੰਨੇ ਦੀ ਹੈ, ਤੇ ਉੱਥੇ ਵੀਹ ਨੰਬਰ ਟੀ-ਸ਼ਰਟ ਚਾਰ ਸੌ ਤੀਹ ਰੁਪਏ ਦੀ ਮਿਲਦੀ ਹੈ। ਤੇ ਅਸੀਂ ਤੁਹਾਨੂੰ ਕੁਰਾਲੀ ਦੇ ਵਿੱਚ ਸਮਾਰਟ ਸ਼ੋਪੀ ਨੇੜੇ railway station road, city police ਥਾਣੇ ਦੇ ਬਿਲਕੁਲ ਨਾਲ ਸਤਾਈ ਨੰਬਰ ਦੁਕਾਨ ਤੇ ਇਹ ਟੀ-ਸ਼ਰਟ ਤੁਹਾਨੂੰ ਅਸੀਂ ਦਵਾਂਗੇ ਕੇਵਲ ਤੋਂ ਕੇਵਲ ਦੋ ਸੌ ਸੱਤਰ ਰੁਪਏ ਦੀ, ਪੂਰੀ ਵਾਹਾਂ ਦੀ ਵੀਹ ਨੰਬਰ ਦੋ ਸੌ ਸੱਤਰ ਰੁਪਏ ਦੀ। ਜਿਵੇਂ ਕਿ ਹੋਰ ਰੇਟ ਵੱਧਦੇ ਨੇ ਦਸ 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 ਵੀਹ ਰੁਪਏ ਸਾਈਜ਼ ਦੇ ਹਿਸਾਬ ਦੇ ਨਾਲ, ਉਸੇ ਤਰੀਕੇ ਦੇ ਨਾਲ ਅਸੀਂ ਸਾਡੇ ਵੀ ਜਿਹੜੇ ਸਾਈਜ਼ ਹੈ ਉਹ ਵੱਧਦੇ ਨੇ। ਮੰਨ ਲਓ ਜੇ ਅਗਲਾ ਸਾਈਜ਼ ਲਓਗੇ ਤਾਂ ਦਸ ਵੀਹ ਰੁਪਏ ਦਾ ਵਾਧਾ ਹੁੰਦਾ ਹੈ, ਤੇ ਉਹਨਾਂ ਕੋਲ ਵੀ ਜਿੱਥੇ ਸਕੂਲ ਭੇਜਦਾ ਹੈ, ਉੱਥੇ ਵੀ ਦਸ ਦਸ ਵੀਹ ਰੁਪਏ ਦਾ ਅ, ਵਾਧਾ ਹੁੰਦਾ ਹੈ। ਤੇ ਗੱਲ ਕਰੀਏ ਵੀ ਇਹ ਕੋਟੀ ਦੀ, ਜਿੱਥੇ ਸਕੂਲ ਭੇਜਦਾ ਹੈ, ਉੱਥੇ ਇਹ ਵਾਲੀ ਜਿਹੜੀ ਬਰੁਕਫੀਲਡ ਦਾ ਲੋਗੋ ਲੱਗਿਆ ਹੋਇਆ, ਗ੍ਰੇ ਕੋਟੀ ਨਵੀਂ ਲੱਗੀ ਹੈ, ਉੱਥੇ ਵੀਹ ਨੰਬਰ ਦੀ ਕੋਟੀ ਜਿਹੜੀ ਹੈ ਉਹ ਪੰਜ ਸੌ ਦਸ ਰੁਪਏ ਦੀ ਦਿੱਤੀ ਜਾਂਦੀ ਹੈ। ਪੰਜ ਸੌ ਦਸ ਰੁਪਏ ਦੀ ਡੈਫੋਡਿਲ ਦੀ ਜਿਹੜੀ ਵਧੀਆ ਕੋਟੀ ਹੈ ਪਿਓਰ, ਉਹੀ ਸੇਮ ਕੋਟੀ ਉਹਨਾਂ ਕੋਲ ਹੈ ਤੇ ਇਹੀ ਕੋਟੀ ਸਾਡੇ ਕੋਲ ਹੈ। ਸਾਡੇ ਕੋਲ ਵੀਹ ਨੰਬਰ ਕੋਟੀ ਜਿਹੜੀ ਹੈ, ਅਸੀਂ ਤੁਹਾਨੂੰ ਉਹ ਤਿੰਨ ਸੌ ਰੁਪਏ ਦੀ ਦੇਣੀ ਹੈ, ਤਿੰਨ ਸੌ ਰੁਪਏ ਦੀ। ਮਤਲਬ ਅਸੀਂ ਤੁਹਾਡਾ ਦੋ ਸੌ ਦਸ ਰੁਪਏ ਦਾ ਕੁਰਾਲੀ ਦੇ ਵਿੱਚ ਹੀ ਫਾਇਦਾ ਕਰਨਾ ਹੈ। ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ, ਚੰਡੀਗੜ੍ਹ ਊਂ ਜਾਣਾ ਘੁੰਮਿਆ ਆਓ, ਪਰ ਆਹ ਵਰਦੀ ਦੋ ਸੌ ਦਸ ਰੁਪਏ ਆਪਣਾ ਤੇਲ ਦਾ ਬਚਾਓ। ਅਸੀਂ ਜਿਹੜੀ ਹੈ ਵੀਹ ਨੰਬਰ ਕੋਟੀ ਹੈ ਤਿੰਨ ਸੌ ਦਸ ਰੁਪਏ ਦੇਣੀ ਹੈ। ਜੇਕਰ ਕੋਟੀ ਦੀ ਗੱਲ ਕਰੀਏ, ਕੁਝ ਲੋਕ ਹੋਰ ਵੀ ਕਹਿੰਦੇ ਆ ਵੀ ਹੋਰ ਵੀ ਸਾਨੂੰ ਰੇਟ ਦੱਸ ਦਿਓ। ਇਹੀ ਕੋਟੀ ਜੇ ਤੁਸੀਂ ਚੌਂਤੀ ਨੰਬਰ ਦੀ ਉਸੀ ਦੁਕਾਨ ਤੋਂ ਜਿੱਥੋਂ ਸਕੂਲ ਆਪਣੇ ਨੰਬਰ ਜਿਹੜੇ ਆ ਬੋਰਡ ਤੇ ਲੱਗ- ਲਿਖੇ ਹੋਏ ਆ ਉਹਨਾਂ ਨੇ ਵੀ ਆਹ ਤਿੰਨ ਫੋਨ ਨੰਬਰ ਕਰੋ ਜਾਂ ਤਿੰਨ ਦੁਕਾਨਾਂ, ਜਿਹਦੇ ਵਿੱਚ ਇੱਕ ਚੰਡੀਗੜ੍ਹ ਦੀ, ਇੱਕ ਮੋਹਾਲੀ ਦੀ ਹੈ, ਇੱਕ ਸ਼ਾਇਦ ਕੁਰਾਲੀ ਦੀ ਹੈ, ਇਹਨਾਂ ਦੁਕਾਨਾਂ ਤੋਂ ਤੁਸੀਂ ਇਹ ਸਵੈਟਰ ਚੌਂਤੀ ਨੰਬਰ ਲੈਂਦੇ ਆ ਤਾਂ ਚੌਂਤੀ ਨੰਬਰ ਦਾ ਜਿਹੜਾ ਰੇਟ ਹੈ ਤੁਹਾਨੂੰ ਉਹ ਅੱਠ ਸੌ ਵੀਹ ਰੁਪਏ ਦੀ ਅ, ਚੌਂਤੀ ਨੰਬਰ ਦੀ ਕੋਟੀ ਮਿਲਣੀ ਹੈ। ਪਰ ਸਾਡੇ ਕੋਲ ਜਿਹੜੀ ਹੈ ਚੌਂਤੀ ਨੰਬਰ ਪੰਜ ਸੌ ਰੁਪਏ ਦੀ ਕੋਟੀ ਮਿਲਣੀ ਹੈ, ਤਿੰਨ ਸੌ ਵੀਹ ਰੁਪਏ ਦਾ ਤੁਹਾਡਾ ਅ, ਫਾਇਦਾ ਹੋਣਾ ਹੈ। ਵੀਡੀਓ ਜ਼ਰੂਰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਤੱਕ ਜਿਹੜੇ ਬਰੁਕਫੀਲਡ ਸਕੂਲ ਦੇ ਵਿੱਚ ਪੇਰੈਂਟਸ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ, ਉਹਨਾਂ ਤੱਕ ਇਹ ਜਾਣਕਾਰੀ ਪੁੱਜ ਸਕੇ ਤੇ ਉਹਨਾਂ ਦੇ ਪੈਸੇ ਬਚ ਸਕੇ, ਕਿਉਂਕਿ ਸੌ ਦੋ ਸੌ ਰੁਪਏ ਹੋਰ ਪਾ ਕੇ ਕਿਤੇ ਦੋ ਕੋਟੀਆਂ ਆ ਜਾਣੀਆਂ ਤੇ ਨਜ਼ਾਰੇ ਪੂਰੇ। ਉਸ ਤੋਂ ਬਾਅਦ ਤੁਸੀਂ ਸਰਦੀ ਦੇ ਲਓ। ਪੰਜ ਸੌ ਦੀ ਸਾਡੇ ਕੋਲ ਇੱਕ ਕੋਟੀ ਮਿਲਣੀ ਹੈ ਤੇ ਉਹਨਾਂ ਕੋਲ ਇਹੀ ਚੌਂਤੀ ਨੰਬਰ ਕੋਟੀ ਅੱਠ ਸੌ ਵੀਹ ਰੁਪਏ ਦੀ ਮਿਲਣੀ ਹੈ। ਅ, ਤੇ ਹੋਰ ਅੱਗੇ ਤੁਹਾਨੂੰ ਦੱਸੀਏ, ਪੈਂਟ ਦਾ, ਟਰੈਕ ਸੂਟ ਦਾ ਰੇਟ ਦੱਸਦੇ ਹਾਂ। ਟਰੈਕ ਸੂਟ ਵੀਹ ਨੰਬਰ ਉਹਨਾਂ ਦੇ ਕੋਲ ਲਗਭਗ ਤੇਰਾਂ ਸੌ ਸੱਠ ਰੁਪਏ ਦੇ ਕਰੀਬ ਰੇਟ ਹੈ। ਵੀਹ ਨੰਬਰ ਜੇ ਤੁਸੀਂ ਟਰੈਕ ਸੂਟ ਉਹਨਾਂ ਕੋਲ ਲੈ ਕੇ ਆਣਾ ਹੈ ਤਾਂ ਤੇਰਾਂ ਸੌ ਸੱਠ ਰੁਪਏ ਦੇ ਕਰੀਬ ਉਹ ਰੇਟ ਦਿੰਦੇ ਨੇ। ਤੇ ਅਸੀਂ ਸਮਾਰਟ ਸ਼ੋਪੀ ਵਾਲੇ ਕਿੰਨੇ ਦਾ ਰੇਟ ਦਈਏ? ਅਸੀਂ ਤੁਹਾਨੂੰ ਉਹ ਰੇਟ ਦਵਾਂਗੇ ਅੱਠ ਸੌ ਰੁਪਏ ਦਾ, ਮਤਲਬ ਲਗਭਗ ਪੰਜ ਸੌ ਸੱਠ ਰੁਪਏ ਦਾ ਅਸੀਂ ਤੁਹਾਡਾ ਕੁਰਾਲੀ ਦੇ ਵਿੱਚ ਹੀ ਫਾਇਦਾ ਕਰ ਦੇਣਾ। ਦੁਕਾਨ ਦਾ ਪਤਾ ਸਮਾਰਟ ਸ਼ੋਪੀ ਤੁਸੀਂ ਸਾਰੇ ਜਾਣਦੇ ਹੀ ਹੋ। ਤੇ ਇਸ ਤੋਂ ਇਲਾਵਾ ਬਲੇਜ਼ਰ ਦੀ ਗੱਲ ਕਰੀਏ ਤਾਂ ਬਲੇਜ਼ਰ ਜਿਹੜਾ ਛੱਤੀ ਨੰਬਰ ਦੇ ਕਰੀਬ ਬਲੇਜ਼ਰ ਹੈ, ਉੱਥੇ ਪੰਦਰਾਂ ਸੌ ਦੇ ਲਗਭਗ ਕਰੀਬ ਹੈ, ਪਰ ਇਹ ਬਲੇਜ਼ਰ ਅਸੀਂ ਤੁਹਾਨੂੰ ਕੁਰਾਲੀ ਦੇ ਵਿੱਚ ਹੀ ਨੌ ਸੌ ਤੋਂ ਲੈ ਕੇ ਸਾਢੇ ਨੌ ਸੌ, ਇਹਦੇ ਦਸ ਵੀਹ ਉੱਪਰ ਥੱਲੇ ਬਲੇਜ਼ਰ ਵੀ ਤੁਹਾਨੂੰ ਦੇਵਾਂਗੇ। ਫਿਲਹਾਲ ਬਲੇਜ਼ਰ ਸਾਡਾ ਨਹੀਂ ਆਇਆ, ਚਾਰ ਚਾਰ ਪੰਜ ਦਿਨਾਂ ਤੱਕ ਸਾਡਾ ਬਲੇਜ਼ਰ ਜਿਹੜਾ ਹੈ ਉਹ ਆ ਜਾਏਗਾ ਤੇ ਚਾਰ ਪੰਜ ਸੌ ਛੇ ਸੌ ਰੁਪਏ ਦਾ ਤੁਹਾਡਾ ਬਲੇਜ਼ਰ ਦੇ ਵਿੱਚ ਵੀ ਫਾਇਦਾ ਹੋਵੇਗਾ। ਤੇ ਗੱਲ ਕਰੀਏ ਪੈਂਟ ਦੀ, ਕਾਰਗੋ ਪੈਂਟ ਹੈ। ਮੈਂ ਪਹਿਲਾਂ ਇੱਕ ਵਾਰ ਤੁਹਾਨੂੰ ਪੈਂਟ ਦਿਖਾਣਾ ਵੀ ਕਿਹੜੀ ਪੈਂਟ ਹੈ। ਇਹ ਕਾਰਗੋ ਬਰੁਕਫੀਲਡ ਸਕੂਲ ਦੀ ਪੈਂਟ ਹੈ ਜਿਹੜੀ ਲੱਗੀ ਹੋਈ ਹੈ। ਪਹਿਲਾਂ ਬੜੇ ਬੱਚਿਆਂ ਨੂੰ ਲੱਗੀ ਹੋਈ ਸੀਗੀ ਤੇ ਹੁਣ ਛੋਟੇ ਬੱਚਿਆਂ ਨੂੰ ਵੀ ਜਿਹੜੀ ਹੈ ਪਹਿਲਾਂ ਵੀ ਲੱਗੀ ਹੋਈ ਸੀਗੀ। ਇਹਦਾ ਰੇਟ ਦਾ ਕਿੰਨਾ ਕੁ ਫਰਕ ਹੈ? ਇਹ ਵੀਹ ਨੰਬਰ ਪੈਂਟ ਹੈ ਜਿੱਥੋਂ ਸਕੂਲ ਭੇਜਦਾ ਹੈ, ਜਿੱਥੇ ਸਕੂਲ ਨੇ ਆਪਣੇ ਬੋਰਡ ਤੇ, ਨੋਟਿਸ ਬੋਰਡ ਤੇ ਤਿੰਨ ਦੁਕਾਨਾਂ ਦੇ ਐਡਰੈਸ ਲਿਖੇ ਹੋਏ ਨੇ, ਜਿਨ੍ਹਾਂ ਦੇ ਵਿੱਚ ਦੋ ਭਰਾ ਇੱਕੋ ਨੇ, ਇੱਕ ਤਾਂ ਵਰਦੀ ਵੇਚਦਾ ਹੀ ਨਹੀਂ ਸਕੂਲ ਦੀ, ਰਿਕਾਰਡਿੰਗ ਮੈਂ ਤੁਹਾਨੂੰ ਸੁਣਾਈ ਹੈ। ਤੇ ਉੱਥੇ ਜਿਹੜੀ ਹੈ ਵੀਹ ਨੰਬਰ ਪੈਂਟ ਹੈ ਪੰਜ ਸੌ ਸੱਤਰ ਰੁਪਏ ਦੀ ਤੁਹਾਨੂੰ ਮਿਲਦੀ ਹੈ, ਪੰਜ ਸੌ ਸੱਤਰ ਰੁਪਏ ਦੀ। ਤੇ ਅਸੀਂ ਜਿਹੜੀ ਹੈ ਵੀਹ ਨੰਬਰ ਪੈਂਟ ਹੈ ਉਹ ਦੋ ਸੌ ਸੱਤਰ ਰੁਪਏ ਦੀ ਦਿੰਦੇ ਆ, ਤਿੰਨ ਸੌ ਰੁਪਏ ਸਸਤੀ। ਕੱਪੜਾ ਵੀ ਸੇਮ ਹੈ, ਕੁਆਲਿਟੀ ਵੀ ਸੇਮ ਹੈ, ਸੇਮ ਚੀਜ਼ ਹੈ। ਤੇ ਜ਼ਰੂਰ ਸਾਡੀ ਦੁਕਾਨ ਤੇ ਆਓ। ਸਾਡੀ ਦੁਕਾਨ ਦਾ ਪਤਾ ਅਸੀਂ ਤੁਹਾਨੂੰ ਇੱਕ ਵਾਰ ਫੇਰ ਦੱਸ ਦਿੰਦੇ ਹਾਂ, ਸਮਾਰਟ ਸ਼ੋਪੀ, ਨੇੜੇ ਰੇਲਵੇ ਸਟੇਸ਼ਨ ਕੁਰਾਲੀ ਅਤੇ ਨਜ਼ਦੀਕ ਜਿਹੜਾ ਹੈ ਬਿਲਕੁਲ ਸਿਟੀ ਪੁਲਿਸ ਥਾਣੇ ਦੇ ਕੋਲ ਸਤਾਈ ਨੰਬਰ ਦੁਕਾਨ ਹੈ। ਤੇ ਸਾਡੇ ਕੋਲ ਇਸ ਸਕੂਲ ਦੀਆਂ ਸਾਰੀਆਂ ਵਰਦੀਆਂ ਮਿਲਦੀਆਂ। ਬੈਲਟ ਜਿਹੜੀ ਉਹਨਾਂ ਦੇ ਕੋਲ ਸੌ ਰੁਪਏ ਦੀ ਹੈ, ਸਾਡੇ ਕੋਲ ਪੰਜਾਹ ਰੁਪਏ ਦੀ ਮਿਲਦੀ ਹੈ। ਤੇ ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਓ ਜੇਕਰ ਤੁਹਾਡਾ ਕੋਈ ਦੋਸਤ ਕਰੀਬੀ ਬਰੁਕਫੀਲਡ ਸਕੂਲ ਦੇ ਵਿੱਚ ਪੜ੍ਹਦਾ ਹੈ, ਤਾਂ ਕਿ ਅਸੀਂ ਬੱਚਿਆਂ ਦਾ ਫਾਇਦਾ ਕਰ ਸਕੀਏ। ਵੀਡੀਓ ਜ਼ਰੂਰ ਸ਼ੇਅਰ ਕਰਿਓ ਕਿਉਂਕਿ ਸਾਡੇ ਕੋਲ ਲਿਮਟਿਡ ਸਟਾਕ ਹੈ ਹਜੇ, ਤੇ ਅੱਗੇ ਤੇ ਅੱਗੇ ਅਸੀਂ ਸਾਡੇ ਕੋਲ ਸਟਾਕ ਆਂਦਾ ਰਹਿੰਦਾ ਤੇ ਵਿਕਦਾ ਰਹਿੰਦਾ ਹੈ। ਸ਼ਰਟ ਸ਼ੂਟ ਸਾਡੇ ਕੋਲ ਸੇਮ ਲੋਗੋ ਵਾਲੀ ਹੈ ਬਰੁਕਫੀਲਡ ਸਕੂਲ ਦੀ, ਸੇਮ ਕੁਆਲਿਟੀ ਹੈ, ਜੋ ਹੋਰ ਦੁਕਾਨਾਂ ਤੇ ਮਿਲਦਾ ਉਹੀ ਸਾਡੀ ਦੁਕਾਨ ਤੇ ਮਿਲਦੀ ਹੈ, ਕਿਉਂਕਿ ਸਕੂਲ ਡਰੈਸ ਦੇ ਵਿੱਚ ਕਦੇ ਵੀ ਕੋਈ ਫਰਕ ਨਹੀਂ ਪਾਇਆ ਜਾ ਸਕਦਾ, ਸੇਮ ਡਰੈਸ ਹੋਣੀ ਜ਼ਰੂਰੀ ਹੈ। ਤੇ ਅਸੀਂ ਉਹਨਾਂ ਦੇ ਕੋਲ ਤੇ ਹੀ ਸੈਂਪਲ ਲਿਆ ਕੇ ਸੇਮ ਡਿਜ਼ਾਈਨ ਦੀ ਜਿਹੜੀ ਹੈ ਵਰਦੀ ਤਿਆਰ ਕਰਾਉਂਦੇ ਆ ਤੇ ਲੋਕਾਂ ਦਾ ਫਾਇਦਾ ਕਰਦੇ ਆ, ਸਸਤੇ ਰੇਟ ਤੇ ਜਿਹੜੀ ਹੈ ਵਰਦੀ ਦਿੰਦੇ ਆ। ਜ਼ਰੂਰ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਲੋਕਾਂ ਦਾ ਫਾਇਦਾ ਹੋ ਸਕੇ। ਧੰਨਵਾਦ ਜੀ।
हेलो,
ਹਾਂਜੀ ਸਰ, ਨਮਸਕਾਰ ਜੀ।
नमस्कार जी।
ਸਰ, ਬਰੁਕਫੀਲਡ ਸਕੂਲ ਚੋਂ ਤੁਹਾਡਾ ਨੰਬਰ ਮਿਲਿਆ ਸੀਗਾ ਤੇ ਆਪਣੇ ਕੋਲ ਸ਼ਰਟਾਂ ਚਾਹੀਦੀਆਂ ਸੀਗੀਆਂ ਬਰੁਕਫੀਲਡ ਸਕੂਲ ਦੀਆਂ, ਮਿਲ ਜੇਗੀ ਜੀ ਮੋਹਾਲੀ?
एक नंबर नोट करो सर, ये ऑफिस का नंबर है, मैं दुकान का नंबर देता हूँ आपको।
ਨੰਬਰ ਇਹ मोहाली का ही है सर?
हैं?
मोहाली का नंबर ही है जी?
नहीं, चंडीगढ़ का नंबर है।
अच्छा, जो दूसरे वो नंबर, दो नंबर दिए हुए उन्होंने। हेलो, जो दो नंबर दिए, एक चंडीगढ़ का जैन जैन साहब का दिया, एक आपका दिया।
हेलो यार, आप नंबर लिख लो यार, मैं जो बता रहा हूँ।
बता दो जी।
हेलो।
हाँ जी, हाँ जी, मैं कहा आपके पास नहीं मिलेगी जी, मैं मोहाली हूँ।
सर, सतारह सेक्टर में हमारी दुकान है, वहाँ से मिलेगी।
सर, मैं अरुण पत्रकार बोल रहा हूँ कुराली से। सर, मैंने यही पता करना था, आपका नंबर उन्होंने डैशबोर्ड पे लगाया हुआ है, लिखा हुआ है, तो क्या आपके पास ड्रेस मिलती नहीं?
सर, आप एक नंबर लिखो, मेरे ब्रदर का है, वो करते हैं यूनिफॉर्म का काम। आप उनसे पूछ लो, कुराली में ही मिल सकती है या सत्रह में ही मिलेगी, वो आपको जगह बता देंगे। कुराली में होती है।
नंबर नंबर सर आपका लिखा हुआ, आप बेचते नहीं जी? ये कंफर्मेशन दे दो आप।
यार, मैं आपको जो नंबर दे रहा हूँ, आप लिख लो, उसमें वो आपको बता देंगे कहाँ से मिलेगी।
मतलब आपके पास नहीं है मोहाली में?